ਤੇ ਹੋਰ ਦੱਸੋ, ਪੈਸੇ ਖਾਦੇ ਇਹਨਾਂ ਨੇ, ਰੋਜ਼ ਗੋਲੀਆਂ ਵੱਜਦੀ ਹੈ।
ਤਾਂ ਇਸ ਵੇਲੇ ਦੀ ਅਹਿਮ ਖਬਰ, ਜਿੱਥੇ ਇੱਕ ਵੱਡੇ ਨੇਤਾ ਦੇ ਪੋਤਰੇ ਉੱਤੇ ਗੋਲੀਆਂ ਮਾਰੀਆਂ ਗਈਆਂ ਨੇ, ਉਹ ਵੀ ਸਰੇ ਬਾਜ਼ਾਰ ਦੇ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਮੇਨ ਬਾਜ਼ਾਰ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਵਾਰ ਫਿਰ ਤੋਂ ਗੋਲੀਆਂ ਦੇ ਨਾਲ ਫਿਰੋਜ਼ਪੁਰ ਗੂੰਜ ਉੱਠਿਆ ਹੈ, ਜਦਕਿ ਆਰਐਸਐਸ ਦੇ ਵੱਡੇ ਨੇਤਾ ਦੇ ਪੋਤਰੇ ਦਾ ਸਰੇ ਬਾਜ਼ਾਰ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਦੇ ਅਨੁਸਾਰ ਆਰਐਸਐਸ ਦੇ ਵੱਡੇ ਨੇਤਾ ਦੀਨਾਨਾਥ ਦਾ ਪੋਤਰਾ ਨਵੀਨ ਕੁਮਾਰ ਜਦ ਆਪਣੀ ਦੁਕਾਨ ਵੱਲ ਜਾ ਰਿਹਾ ਸੀ ਤਾਂ ਹਮਲਾਵਰਾਂ ਨੇ ਇੱਕਦਮ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਗੋਲੀ ਉਸਦੇ ਸਿਰ ਦੇ ਵਿੱਚ ਲੱਗਦੀ ਹੈ ਤੇ ਮੌਕੇ ਤੇ ਹੀ ਡਿੱਗ ਜਾਂਦਾ ਹੈ। ਹਾਲਾਂਕਿ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਪਰ ਉਸ ਤੋਂ ਪਹਿਲਾਂ ਹੀ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਸਰੇ ਬਾਜ਼ਾਰ ਗੋਲੀਆਂ ਚੱਲਣ ਦੇ ਨਾਲ ਇੱਕ ਵਾਰ ਫਿਰ ਤੋਂ ਦਹਿਸ਼ਤ ਫੈਲ ਚੁੱਕੀ ਹੈ। ਲੋਕ ਦੁਕਾਨਾਂ ਬੰਦ ਕਰਕੇ ਉੱਥੋਂ ਨਿਕਲ ਗਏ ਨੇ। ਭੀੜ ਭਾੜ ਵਾਲੇ ਇਸ ਬਾਜ਼ਾਰ ਦੇ ਵਿੱਚ ਕਾਫੀ ਜ਼ਿਆਦਾ ਚਹਿਲ ਪਹਿਲ ਰਹਿੰਦੀ ਹੈ। ਸ਼ਹਿਰ ਦੇ ਬਿਲਕੁਲ ਇਸ ਜਗ੍ਹਾ ਉੱਤੇ ਸਥਿਤ ਹੈ, ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਜੇਪੀ ਦੇ ਨੇਤਾਵਾਂ ਦੇ ਵਿੱਚ ਕਾਫੀ ਰੋਸ ਵੇਖਣ ਨੂੰ ਮਿਲ ਰਿਹਾ ਹੈ। ਉਹਨਾਂ ਵੱਲੋਂ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਉੱਥੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਡੈੱਡ ਬੋਡੀ ਕਬਜ਼ੇ ਦੇ ਵਿੱਚ ਲਿੱਤੀ ਹੈ, ਹਸਪਤਾਲ ਦੇ ਵਿੱਚ ਰਖਵਾ ਦਿੱਤੀ ਗਈ ਹੈ ਤੇ ਜਲਦ ਹੀ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਅਸੀਂ ਕੋਈ ਲਿਹਾਜ਼ ਨਹੀਂ ਕਰਨਾ ਬਿਲਕੁਲ ਵੀ। ਸਾਡੇ ਨਾਲ 4 ਦਿਨ ਪਹਿਲਾਂ, 4 ਦਿਨ ਪਹਿਲਾਂ ਨਾ ਸਾਡੇ ਨਾਲ ਧੱਕੇ ਨਾਲ ਫੈਸਲਾ ਕਰਾਇਆ ਸਾਡੇ ਕੋਲੋਂ, ਜਿਹੜੀ ਬਾਜ਼ਾਰ 'ਚ ਗੋਲੀ ਚੱਲੀ ਏ। ਕੁੜੀ ਨਾ ਕੱਪੜੇ ਖਰੀਦੇ, ਨਾ ਲਿੱਤੇ, ਨਾ ਦਿੱਤੇ, ਨਾ ਟਰਾਈ ਕੀਤੀ, ਔਰ ਇਹਨਾਂ ਨੇ ਸਾਡੇ ਤੇ ਇੰਨਾ ਜ਼ੋਰ ਪਾਇਆ ਕਿ ਸਾਨੂੰ ਝੁਕਣਾ ਪੈ ਗਿਆ ਅੱਗੇ। ਅਸੀਂ ਬਿਲਕੁਲ ਨਹੀਂ ਝੁਕਾਂਗੇ ਯਾਰ ਕੀ ਹੁਣ। ਹਾਂ, ਐਡਮਿਨਿਸਟ੍ਰੇਸ਼ਨ ਯਾਦ ਕਰੇਗਾ ਕਿ ਸਾਡਾ ਪੰਗਾ ਕਿਹਦੇ ਨਾਲ ਪਿਆ ਵਾ।
ਕਾਰਵਾਈ ਪਾਓ, ਇੱਥੇ ਸਾਡੇ ਕੋਲ ਬੁਲਾਉਣ ਦੀ ਲੋੜ ਨਹੀਂ, ਕਾਰਵਾਈ ਪਾਓ ਤੁਸੀਂ ਜਾ ਕੇ। ਕਾਰਵਾਈ ਪਾਓ ਤੁਸੀਂ।
ਸਰ, ਇਹ ਕੀ ਮੈਟਰ ਕੀ ਹੈ ਜੀ? ਸਰ, ਕੀ ਗੱਲ ਹੋਈ ਹੈ ਜੀ?
ਨਾ ਕਿਸੇ ਨਾਲ ਕੋਈ ਦੁਸ਼ਮਣੀ, ਨਾ ਕਿਸੇ ਦਾ ਕਦੀ ਕੋਈ ਮਾੜਾ ਕੀਤਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹੋ ਜਿਹੀ ਕੋਈ ਹਰਕਤ ਹੋ ਜੇ
ਗੋਲੀ ਮਾਰੀ ਹੈ ਤੇ ਇੱਥੇ ਉਹਦੀ ਡੈਥ ਹੋ ਗਈ ਉੱਥੇ ਜਾ ਕੇ।